ਬਾਈ, ਅਸੀਂ ਲੋਕਾਂ ਤੋਂ ਤੰਗ ਆ ਕੇ, ਘਰੇ ਵੀ ਸਾਨੂੰ ਤੰਗ ਕਰਦੇ ਆ, ਨੰਬਰਦਾਰ ਵਰਗੇ, ਕਿਰਨੇ ਵਰਗੇ, ਭਾਗ ਵਰਗੇ, ਸਾਰੇ ਤੰਗ ਕਰਦੇ ਆ। ਅਸੀਂ ਪਿਓ ਪੁੱਤ ਨਹਿਰ ਤੇ ਛਾਲ ਮਾਰਨ ਲੱਗੇ ਆ। ਸਾਡਾ ਮੋਟਰਸਾਈਕਲ ਖੜਾ, ਮੋਟਰਸਾਈਕਲ 'ਚ ਬਟੂਆ ਹੋਊਗਾ ਤੇ ਡਰਾਈਵਿੰਗ ਲਾਇਸੈਂਸ ਤੇ ਸਾਡਾ ਨੰਬਰ ਹੋਊਗਾ। ਤੇ ਮੈਂ ਵੀਡੀਓ ਘਰੇ ਪਾਉਣਾ ਬਾਈ, ਮੈਂ ਤੰਗ ਆ ਕੇ ਕਰਦਾ, ਸਾਡੇ ਘਰੇ ਪਾਉਂਦੇ ਆ ਕਲੇਸ਼ ਲੋਕੀ। ਤੇ ਅਲਵਿਦਾ ਦੋਸਤੋ। ਠੀਕ ਹੈ ਨਾ, ਅਸੀਂ ਨਹਿਰ 'ਚ ਚੱਲੇ ਛਾਲ ਮਾਰਨ ਤੇ ਅਸੀਂ ਕੋਟਲੀ ਵੱਲ ਨੂੰ ਜਿਹੜਾ ਕੱਚਾ ਰਾਹ ਜਾਂਦਾ ਵੱਡੀ ਸੜਕ ਤੋਂ, ਪੁਲ ਤੋਂ ਪਾਸੇ ਦੀ ਝਾੜੀਆਂ ਕੋਲ ਦੀ, ਤੇ ਕਰਨ ਵੀਰ ਬੋਰਡ ਨੂੰ ਕਹਿ ਦੀ ਛੇਤੀ ਛੇਤੀ ਸਾਨੂੰ ਕੱਢ ਕੇ ਤੇ ਆਪਦਾ ਸੰਸਕਾਰ ਕਰ ਲਓ ਤੇ ਸਾਡੀ ਕਰਿਓ ਪੋਸਟਮਾਰਟਮ, ਲੋਕਾਂ ਨੂੰ ਫਸਾ ਦਿਓ ਬਸ।
ਕਰਜ਼ੇ ਤੋਂ ਪਰੇਸ਼ਾਨ ਪਿਓ ਨੇ ਪੁੱਤ ਸਣੇ ਨਹਿਰ ਦੇ ਵਿੱਚ ਛਾਲ ਮਾਰ ਦਿੱਤੀ ਹੈ ਤੇ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ। ਸ਼੍ਰੀ ਮੁਕਤਸਰ ਸਾਹਿਬ ਦੇ ਨਜ਼ਦੀਕੀ ਪਿੰਡ ਵੜਿੰਗ ਤੋਂ ਲੰਘਦੀ ਇਹ ਨਹਿਰ, ਜਿਸ ਦੇ ਵਿੱਚ ਇਸ ਪਿਓ ਨੇ ਆਪਣੇ ਪੁੱਤ ਸਣੇ ਛਾਲ ਮਾਰ ਲਈ ਹੈ ਤੇ ਸੋਸ਼ਲ ਮੀਡੀਆ ਤੇ ਵੀਡੀਓ ਪਾ ਕੇ ਜਾਣਕਾਰੀ ਦਿੱਤੀ ਹੈ। ਪਰਿਵਾਰਕ ਮੈਂਬਰਾਂ ਨੇ ਤਾਏ ਤੇ ਦੋਸ਼ ਲਗਾਉਂਦਿਆਂ ਕਿਹਾ ਕਿ ਸਵੇਰੇ ਇਸ ਵਿਅਕਤੀ ਨੇ ਆਪਣੇ ਬੱਚੇ ਦੇ ਨਾਲ ਘਰੋਂ ਨਿਕਲ ਕੇ ਨਹਿਰ ਦੇ ਵਿੱਚ ਛਾਲ ਮਾਰੀ ਤੇ ਉੱਥੇ ਇੱਕ ਵੀਡੀਓ ਵੀ ਇਸ ਤੋਂ ਪਹਿਲਾਂ ਬਣਾਈ ਗਈ ਹੈ, ਜਿਸ ਦੇ ਵਿੱਚ ਇਹ ਕਹਿ ਰਿਹਾ ਹੈ ਕਿ ਮੈਂ ਕਰਜ਼ੇ ਤੋਂ ਪਰੇਸ਼ਾਨ ਹਾਂ ਤੇ ਮੈਂ ਆਪਣੀ ਜੀਵਨ ਲੀਲਾ ਸਮਾਪਤ ਕਰਨ ਲੱਗਾ। ਉੱਥੇ ਹੀ ਇਸ ਦਾ ਕਹਿਣਾ ਸੀ ਕਿ ਪਹਿਲਾਂ ਇੱਕ ਭਰਾ ਦੀ ਵੀ ਇਸੇ ਤਰੀਕੇ ਦੇ ਨਾਲ ਮੌਤ ਹੋ ਚੁੱਕੀ ਹੈ, ਇਸ ਦਾ ਇੱਕ ਬੇਟਾ ਵੀ ਹੈ ਜੋ ਕਿ ਇਸ ਦੇ ਨਾਲ ਸੀ, ਤਾਂ ਹੁਣ ਘਰ ਦੇ ਵਿੱਚ ਇਕੱਲੀ ਪਤਨੀ ਰਹਿ ਗਈ ਹੈ ਤੇ ਪਰਿਵਾਰ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਸਖਤ ਕਾਰਵਾਈ ਕੀਤੀ ਜਾਵੇ। ਹਾਲਾਂਕਿ ਪੁਲਿਸ ਨੇ ਬਿਆਨ ਦਾਖਲ ਕੀਤੇ ਨੇ ਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਉਧਰ ਐਨਡੀਆਰਐਫ ਦੀਆਂ ਟੀਮਾਂ ਮ੍ਰਿਤਕ ਦੇਹਾਂ ਦੀ ਭਾਲ ਦੇ ਵਿੱਚ ਨੇ।
ਕੀ ਨਾਮ ਹੈ, ਕੀ ਘਟਨਾ ਹੋਈ ਸੀ, ਤੁਹਾਡੇ ਕੀ ਲੱਗਦੇ ਸੀ?
ਮੇਰਾ ਭਤੀਜਾ ਲੱਗਦਾ ਸੀ।
ਕੀ ਘਟਨਾ ਹੋਈ?
ਆਪਣਾ ਹੀ ਛਾਲ ਮਾਰੀ ਉਹਨਾਂ ਨੇ ਜੀ, ਸੁਸਾਈਡ ਕੀਤਾ, ਵੀਡੀਓ ਪਾ ਕੇ ਸੁਸਾਈਡ ਕੀਤਾ। ਵੀਡੀਓ 'ਚ ਦੋ ਤਿੰਨ ਬੰਦਿਆਂ ਦਾ ਨਾਮ ਵੀ ਲਿਆ ਉਹਨੇ, ਮੈਨੂੰ ਤੰਗ ਕਰਦੇ ਆ। ਪੈਸੇ ਲੈ ਚੁੱਕੇ ਸਰ, ਦੁਬਾਰਾ ਦੁਬਾਰਾ ਮੰਗ ਕੇ ਕੇਸ ਕਰੀ ਖੜੇ ਉਹਨਾਂ ਤੇ, ਇਸੇ ਕਰਕੇ ਸੁਸਾਈਡ ਕਰ ਗਏ।
ਕਿੰਨੇ ਬੱਚੇ ਸੀ ਇਹਨਾਂ ਦੇ? ਕੀ
ਕੋਈ ਸੀ ਜਿਹੜਾ ਨਾਲ ਹੀ ਮਰਿਆ ਜੀ।
ਕਿੰਨੀ ਉਮਰ ਸੀ ਇਹਨਾਂ ਦੀ ਆਪਦੀ ਜੀ?
38 ਸਾਲ ਦਾ ਸੀ ਇਹ ਮੁੰਡਾ, 15 ਸਾਲ ਦਾ ਹੋਊ।
ਕੀ ਕੰਮ ਕਰਦੇ? ਪਰਿਵਾਰ ਦੇ ਹਾਲਾਤ ਕਿਸ ਤਰ੍ਹਾਂ ਪਰਿਵਾਰ ਦੇ ਹਾਲਾਤ ਕਿਸ ਤਰ੍ਹਾਂ ਦੇ ਸੀ?
ਖੇਤੀਬਾੜੀ ਦਾ ਜੀ। ਹਾਲਾਤ ਤਾਂ ਫਿਰ ਦਿਸੀ ਜਾਂਦੀ ਹੁਣ, ਮਜਬੂਰੀ 'ਚ ਕੀਤਾ ਜਿਹੜਾ ਕੰਮ।
ਕੀ ਮੰਗ ਕਰਦੇ ਹੋ?
ਮੰਗ ਪ੍ਰਸ਼ਾਸਨ ਤੋਂ ਇਹੀ ਕਰਦੇ ਵੀ ਕਾਰਵਾਈ ਹੋਣੀ ਚਾਹੀਦੀ, ਜਿਨ੍ਹਾਂ ਬੰਦਿਆਂ ਨੇ ਉਕਸਾਇਆ, ਤੰਗ ਕੀਤਾ, ਘਰੇ ਆ ਕੇ ਧਮਕੀਆਂ ਦੇ ਫੋਨ ਵੀ ਕਰਦੇ, ਬੁੱਢੀਆਂ ਨੂੰ ਤੰਗ ਕਰਦੇ ਸੀ, ਉਹਨਾਂ ਬੰਦੇ ਕਾਰਵਾਈ ਹੋਣੀ ਚਾਹੀਦੀ ਹੈ। ਸਾਡਾ ਤਾਂ ਘਰ ਹੀ ਭਟਕਾ ਜੀ।
ਕੋਈ ਪਹਿਲਾਂ ਵੀ ਇਸ ਤਰ੍ਹਾਂ ਦੀ ਕੋਈ ਗੱਲਬਾਤ ਹੁੰਦੀ ਸੀ, ਜਿਨ੍ਹਾਂ ਨੇ ਪੈਸੇ ਪੂਸੇ ਦਾ ਕੋਈ ਗੱਲ ਦੱਸਦਾ ਸੀ ਕਿਸੇ ਤਰ੍ਹਾਂ ਦੀ ਵੀ ਮੈਨੂੰ ਪਰੇਸ਼ਾਨ?
ਨਹੀਂ ਜੀ, ਸਾਡੇ ਕੋਲ ਨਹੀਂ ਗੱਲ ਕਰਦਾ ਜੀ।
ਤੇ ਨਹਿਰ ਦੇ ਵਿੱਚ ਡਿੱਗੇ ਨੇ।
ਸਵੇਰੇ ਕਰੀਬ 8:15, 8:30 ਦੇ ਕਰੀਬ ਥਾਣੇ ਦੇ ਬਰੀ ਵਾਲਾ ਦਾ ਏਰੀਆ ਪੈਂਦਾ ਹੈ। ਉੱਥੇ ਫੋਨ ਤੇ ਇਤਲਾਹ ਆਈ ਸੀ ਕਿ ਦੋ ਵਿਅਕਤੀ ਜਿਹੜੇ ਆ ਉਹਨਾਂ ਬਾਰੇ ਕਿ ਉਹਨਾਂ ਨੇ ਨਹਿਰ ਦੇ ਵਿੱਚ ਡਿੱਗੇ ਆ ਤੇ ਇਸ ਸੰਬੰਧੀ SHO ਬਰੀ ਵਾਲਾ ਦੇ ਕੋਲ ਥਾਣੇ ਹੀ ਉੱਥੋਂ ਪਿੰਡ ਦੀ ਪੰਚਾਇਤ ਤੇ ਕੋਈ ਚਾਰ ਪੰਜ ਹੋਰ ਵਿਅਕਤੀ ਪਹੁੰਚ ਗਏ, ਜਿਨ੍ਹਾਂ ਨੂੰ ਨਾਲ ਲੈ ਕੇ SHO ਬਰੀ ਵਾਲਾ ਨਹਿਰ ਤੇ, ਇਹ ਰਾਜਸਥਾਨ ਫੀਡਰ ਨਹਿਰ ਹੈ ਝਬੇਲ ਵਾਲੇ ਦੇ ਪਿੰਡ ਝਬੇਲ ਵਾਲੇ ਦੇ ਨੇੜੇ ਤੇ ਕੋਟਕਪੂਰਾ ਰੋਡ ਦੇ ਉੱਪਰ ਹੈ। ਤੇ ਜਦੋਂ ਕਲੀਅਰ ਕੀਤਾ ਤਾਂ ਪਿੰਡ ਮੜਾਕ ਤੋਂ, ਜਿਹੜਾ ਕਿ ਥਾਣਾ ਜੈਤੋ ਜ਼ਿਲ੍ਹਾ ਫਰੀਦਕੋਟ ਦੇ ਵਿੱਚ ਪੈਂਦਾ, ਉੱਥੋਂ ਇਹ ਗੁਰਲਾਲ ਸਿੰਘ ਨਾਮ ਦਾ ਵਿਅਕਤੀ ਹੈ, ਜਿਹਦੀ ਉਮਰ ਕਰੀਬ ਦੱਸ ਰਿਹਾ 33-34 ਸਾਲ ਹੈ ਤੇ ਉਸ ਦਾ ਲੜਕਾ ਜਿਹਦੀ ਉਮਰ ਕਰੀਬ 15-16 ਸਾਲ ਹੈ। ਉਹ ਦੋਨੇ ਜਣਿਆਂ ਬਾਰੇ ਇਤਲਾਹ ਮਿਲੀ ਹੈ ਕਿ ਉਹਨਾਂ ਨੇ ਜਿਹੜਾ ਹੈਗਾ ਨਹਿਰ ਦੇ ਵਿੱਚ ਡਿੱਗ ਕੇ ਆਤਮ ਹੱਤਿਆ ਕਰ ਲਈ ਹੈ। ਤੇ ਇਸ ਤੋਂ ਇਲਾਵਾ ਹੁਣ ਪਰਿਵਾਰ ਦੇ ਮੈਂਬਰ ਇੱਕ ਵੀਡੀਓ ਜਿਹੜੀ ਹੈਗੀ ਹੈ ਉਹ ਅਸੀਂ ਉਹਦਾ ਜਾਂਚ ਕਰਨ ਲੱਗੇ ਆ, ਬਿਆਨ ਲਿਖਣ ਲੱਗੇ ਆ। ਸਾਡੇ ਵੱਲੋਂ ਜੋ ਕਾਨੂੰਨੀ ਕਾਰਵਾਈ ਬਣਦੀ ਹੈ ਉਹ ਤੁਰੰਤ ਅਮਲ 'ਚ ਲਿਆਂਦੀ ਜਾ ਰਹੀ ਹੈ। ਇਸ ਤੋਂ ਇਲਾਵਾ ਮੌਕੇ ਤੇ ਦੋ ਪ੍ਰਾਈਵੇਟ ਗੋਤਾਖੋਰ ਬੁਲਾ ਕੇ ਤੇ ਚੈੱਕ ਕੀਤਾ ਤੇ ਇਹ ਜਿਹੜੀ NDRF ਦੀ ਟੀਮ ਹੈ ਬਠਿੰਡੇ ਤੋਂ, ਉਹ ਵੀ ਚੱਲ ਪਈ ਹੈ, ਉੱਥੋਂ ਪਹੁੰਚਣ ਵਾਲੀ ਹੈ ਤੇ ਜਲਦੀ ਤੋਂ ਜਲਦੀ ਜਿਹੜਾ ਹੈਗਾ ਡੈੱਡ ਬੋਡੀਆਂ ਜਿਹੜੀਆਂ ਹੈਗੀਆਂ ਨਹਿਰ ਚੋਂ ਟਰੇਸ ਕਰਕੇ ਤੇ ਅਗਲੀ ਕਾਰਵਾਈ ਜਿਹੜੀ ਅਮਲ 'ਚ ਲਿਆਂਦੀ ਜਾਊਗੀ।
ਇਹ ਸਰ ਕੋਈ ਪਤਾ ਲੱਗਿਆ ਕੋਈ ਤੰਗ ਪਰੇਸ਼ਾਨ ਕਰਦੇ ਸੀਗੇ ਜਾਂ ਕੁਛ ਇਹੋ ਜਿਹਾ?
ਅਜੇ ਬਿਆਨ ਲਿਖਣਾ ਹੈ, ਬਿਆਨ ਲਿਖ ਕੇ ਜੋ ਜਿਹੜੀ ਹੈਗੇ ਆ ਤੱਥ ਸਾਹਮਣੇ ਆਉਣਗੇ ਉਹਦੇ ਮੁਤਾਬਕ ਤੁਹਾਨੂੰ ਅਪਡੇਟ ਕਰਦੇ ਰਹਾਂਗੇ।
ਇਹ ਵੀਡੀਓ ਨਹਿਰ 'ਚ ਛਾਲ ਮਾਰਨ ਤੋਂ ਪਹਿਲਾਂ ਬਣਾਈ ਗਈ ਹੈ ਜੀ ਇਹਨਾਂ ਵੱਲੋਂ?
ਉਹ ਵੀ ਅਸੀਂ ਜਾਂਚ ਕਰਨੀ ਹੈ। ਅਜੇ ਸਾਨੂੰ ਜਿਹੜੀ ਵੀਡੀਓ ਮਿਲੀ ਹੈ ਉਹਦੀ ਅਜੇ ਜਾਂਚ ਨਹੀਂ ਕੀਤੀ, ਸਾਰਾ ਕੁਝ ਜਾਂਚ ਕਰਨ ਤੋਂ ਬਾਅਦ ਤੁਹਾਨੂੰ ਦੱਸਾਂਗੇ।
ਹੁਣ ਭਾਲ ਜਾਰੀ ਹੈ ਜੀ NDRF ਦੀਆਂ ਟੀਮਾਂ ਜਾਂ?
ਹਾਂ, ਇੰਡੀਆ ਟੀਮਾਂ ਪਹੁੰਚਣ ਵਾਲੀਆਂ, ਪ੍ਰਾਈਵੇਟ ਗੋਤਾਖੋਰ ਇੱਥੇ ਆ ਗਏ ਆ, ਪਰਿਵਾਰਕ ਮੈਂਬਰ ਵੀ ਆ ਗਏ ਆ, ਪਿੰਡ ਦੇ ਮੋਹਤਬਰ ਵਿਅਕਤੀ ਵੀ ਆ ਗਏ ਆ ਤੇ ਮੌਕੇ ਤੇ ਜਿਹੜੀ ਹੈ ਉਹਨਾਂ ਦੀਆਂ ਡੈੱਡ ਬੋਡੀਆਂ ਦੀ ਭਾਲ ਜਾਰੀ ਹੈ।
ਇਹ ਕਿੰਨੇ ਕੁ ਵਜੇ ਛਾਲ ਮਾਰੀ, ਕੋਈ ਪਤਾ ਲੱਗਿਆ?
ਕਰੀਬ ਜਿਹੜੀ ਹੈ ਕਰੀਬ 7:45 ਵਜੇ ਦਾ ਵਕੂਆ ਹੈ।